ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਅੱਜ ਦਾ ਜਿਹੜਾ ਵਿਸ਼ਾ ਹੈ ਨਾ, ਉਹ ਇਹ ਹੈ, ਆਪਣੇ ਆਪ ਦੀ ਜਾਂਚ ਕਰੋ। ਕੀ ਕਰੋ? ਆਪਣੇ ਆਪ ਦੀ ਜਾਂਚ ਕਰੋ। ਅੱਜ ਜਾਂਚ ਕਰਨ ਦੀ ਜ਼ਰੂਰਤ ਹੈ, ਤੁਹਾਨੂੰ ਜਾਂਚਣ ਦੀ ਜ਼ਰੂਰਤ ਆ, ਕਿੱਥੇ ਕਮੀ ਆ ਮੇਰੇ ਵਿੱਚ, ਕਿਹੜੀ ਜਗ੍ਹਾ ਤੋਂ ਮੈਂ ਪਿੱਛੇ ਆ, ਕਿਸ ਵਚਨ ਤੇ ਮੈਂ ਚੱਲਦੀ ਨਹੀਂ ਆ, ਕਿਸ ਗੱਲ ਤੋਂ ਮੇਰਾ ਪ੍ਰਭੂ ਤੋਂ ਰਿਸ਼ਤਾ ਜਿਹੜਾ ਹੈ ਉਹ ਕਾਇਮ ਨਹੀਂ ਆ। ਬੋਲੋ ਹਾਲੇਲੂਇਆ। ਅੱਛਾ, ਹੁਣ ਮੇਰੇ ਨਾਲ ਇੱਕ ਵਚਨ ਕੱਢੀਏ ਮਿਹਰਬਾਨੀ ਕਰਕੇ, ਰਸੂਲਾਂ ਦੇ ਕਰਤੱਵ ਦੋ ਬਾਬ, ਦੋ ਬਾਬ ਉਹਦੀ ਚਾਲੀ ਇਕਤਾਲੀ ਤੱਕ ਪੜ੍ਹਨਾ, ਅਠੱਤੀ ਆਇਤ ਤੋਂ ਲੈ ਕੇ। ਮਿਹਰਬਾਨੀ ਕਰਕੇ ਪੜ੍ਹ ਦਿਓ ਜਲਦੀ ਜਲਦੀ, ਜਿਸ ਨੂੰ ਮਿਲ ਗਿਆ, ਢਿੱਲ ਨਹੀਂ ਲਾਉਣੀ।
ਤਦ ਪਤਰਸ ਨੇ ਉਹਨਾਂ ਨੂੰ ਆਖਿਆ,
ਤਦ ਪਤਰਸ ਨੇ ਉਹਨਾਂ ਨੂੰ ਇਸ ਤਰ੍ਹਾਂ ਆਖਿਆ, ਤੁਸੀਂ ਕੀ ਕਰੋ ਹੁਣ?
ਤੋਬਾ ਕਰੋ, ਤੋਬਾ
ਤੋਬਾ ਕਰੋ, ਤੋਬਾ।
ਅਤੇ ਤੁਹਾਡੇ ਵਿੱਚੋਂ ਹਰ ਇੱਕ ਆਪੋ ਆਪਣੇ ਪਾਪਾਂ ਦੀ ਮਾਫੀ ਦੇ ਲਈ
ਤੁਹਾਡੇ ਵਿੱਚੋਂ ਜਿਹੜੇ ਜਿਹੜੇ ਨੇ ਇਸ ਸਰਾ ਦੇ ਵਿੱਚ ਸ਼ਾਮਲ ਹੋ ਰਹੇ ਨੇ, ਜਿਹੜੇ ਪ੍ਰਭੂ ਦੇ ਬਦਨ ਦੇ ਲਹੂ ਦੇ ਵਿੱਚ ਸ਼ਾਮਲ ਹੋ ਰਹੇ ਨੇ, ਉਹਨਾਂ ਨੂੰ ਪ੍ਰਭੂ ਜੀ ਕਹਿੰਦੇ ਨੇ ਕਿ ਤੁਸੀਂ ਕੀ ਕਰੋ? ਅੱਜ ਤੋਬਾ ਕਰੋ।
ਆਪੋ ਪਾਪਾਂ ਦੀ ਮਾਫੀ ਦੇ ਲਈ ਯੀਸ਼ੂ ਮਸੀਹ ਦੇ ਨਾਮ।
ਪਾਪਾਂ ਦੇ ਮਾਫੀ ਦੇ ਲਈ ਪ੍ਰਭੂ ਦੇ ਬਦਨ ਖਾਣ ਤੋਂ ਪਹਿਲੇ, ਪ੍ਰਭੂ ਦੀ ਮੇਜ਼ ਸਾਂਝੀ ਕਰਨ ਤੋਂ ਪਹਿਲੇ, ਪਹਿਲੇ ਕੀ ਕਰੋ? ਤੋਬਾ ਕਰੋ। ਪ੍ਰਭੂ ਦੇ ਅੱਗੇ ਤੋਬਾ ਕਰੋ ਕਿ ਪ੍ਰਭੂ, ਮੈਂ ਤੇਰੇ ਵਿਰੁੱਧ ਪਾਪ ਕੀਤਾ, ਮੈਂ ਤੇਰੇ ਹੁਕਮਾਂ ਦੀ ਅਣ ਆਗਿਆਕਾਰੀ ਕੀਤੀ, ਮੈਂ ਤੇਰੀ ਪਵਿੱਤਰਤਾਈ ਨੂੰ ਛੱਡ ਕੇ ਤੇ ਮੈਂ ਰਿਸ਼ਤੇਦਾਰੀ ਨੂੰ ਵੀ ਕਹਿ ਸਕਦੇ ਹਾਂ, ਮੈਂ ਪ੍ਰਭੂ ਤੈਨੂੰ ਭੁੱਲ ਗਈ, ਹੇ ਪ੍ਰਭੂ ਮੇਰੇ ਪਾਪ ਮੈਨੂੰ ਕੀ ਕਰ, ਮਾਫ ਕਰ। ਪਰ ਮੈਂ ਪ੍ਰਭੂ ਅੱਜ ਤੇਰੇ ਅੱਗੇ ਇਕਰਾਰ ਕਰਦੀ ਹਾਂ ਕਿ ਮੈਂ ਲਗਾਤਾਰ ਤੇਰੇ ਰਸੂਲਾਂ ਦੀ ਸਿੱਖਿਆ ਲਵਾਂਗੀ, ਲਗਾਤਾਰ ਪ੍ਰਭੂ ਤੇਰੀ ਹਜ਼ੂਰੀ ਦੇ ਵਿੱਚ ਆਉਂਗੀ, ਲਗਾਤਾਰ ਤੇਰੇ ਵਚਨਾਂ ਦੇ ਵਚਨ ਸੁਣਾਂਗੀ ਤੇ ਵਚਨਾਂ ਤੇ ਚੱਲਾਂਗੀ। ਇਕਰਾਰ ਕਰਦੇ ਹੋ? ਉੱਚੀ ਆਵਾਜ਼ ਨਾਲ ਬੋਲੋ, ਕਰਦੇ ਹੋ? ਬੋਲੋ ਹਾਲੇਲੂਇਆ।
ਹੁਣ ਇੱਥੇ ਪਤਰਸ ਨੇ ਕੀ ਕਿਹਾ? ਤੋਬਾ ਕਰੋ। ਕੀ ਕਰੋ? ਆਪਣੇ ਪਾਪਾਂ ਤੋਂ ਤੋਬਾ ਕਰੋ। ਜਿਹੜੇ ਜਿਹੜੇ ਪਾਪ ਤੁਸੀਂ ਕਰਦੇ ਹੋ, ਆਪਣੀ ਮਾਂ ਦੇ ਮਾਂ ਤੋਂ ਚੋਰੀ, ਆਪਣੇ ਬਾਪ ਤੋਂ ਚੋਰੀ, ਆਪਣੇ ਘਰ ਵਾਲੇ ਤੋਂ ਚੋਰੀ, ਜਿਹੜੇ ਘਰ ਵਾਲੇ ਬੈਠੇ ਨੇ ਉਹ ਆਪਣੀ ਪਤਨੀ ਤੋਂ ਚੋਰੀ, ਜਾਂ ਹੋਰ ਤਰ੍ਹਾਂ ਦੇ ਪਾਪ ਤੁਸੀਂ ਕਰਦੇ ਹੋ। ਪ੍ਰਭੂ ਜੀ ਕਹਿੰਦੇ ਨੇ ਤੁਸੀਂ ਕੀ ਕਰੋ? ਤੋਬਾ ਕਰੋ। ਇੱਕ ਵਾਰੀ ਕੰਨਾਂ ਨੂੰ ਹੱਥ ਲਾ ਲਾ ਤੇ ਤੋਬਾ ਨਹੀਂ ਚੰਗੀ। ਇਹ ਬਾਰ-ਬਾਰ ਦੀ ਤੋਬਾ ਨਹੀਂ ਚੰਗੀ ਕਿ ਹਰ ਹਫਤੇ ਆਏ ਤੇ ਆਪਾਂ ਤੋਬਾ ਵੀ ਤੋਬਾ ਵਾਸਤੇ ਬਹਿ ਗਏ, ਤੋਬਾ ਵਾਸਤੇ ਖਲੋ ਗਏ। ਇੱਕੋ ਵਾਰੀ ਕੰਨਾਂ ਨੂੰ ਹੱਥ ਲਾ ਲਓ। ਅੱਜ ਅੱਜ ਪ੍ਰਭੂ ਦੇ ਅੱਗੇ ਇਕਰਾਰ ਕਰੋ ਤੇ ਪ੍ਰਭੂ ਨੂੰ ਕਹੋ ਕਿ ਪ੍ਰਭੂ ਮੈਨੂੰ ਪਵਿੱਤਰ ਕਰ, ਜਿਵੇਂ ਤੂੰ ਪਵਿੱਤਰ ਆ, ਮੈਂ ਤੇਰੀ ਪਵਿੱਤਰਤਾ ਚ ਰਵਾਂ, ਮੈਂ ਤੇਰੇ ਕਲਾਮ ਚ ਰਵਾਂ। ਮੈਂ ਪ੍ਰਭੂ ਜਿਵੇਂ ਤੂੰ ਵਫਾਦਾਰ ਆ, ਮੈਂ ਵੀ ਪ੍ਰਭੂ ਆਪਣੀ ਆਪਣੇ ਘਰ 'ਚ, ਆਪਣੇ ਪਰਿਵਾਰ ਦੇ ਵਿੱਚ, ਆਪਣੇ ਦਾਸ ਦੇ ਨਾਲ, ਆਪਣੀ ਸੰਗਤ ਦੇ ਨਾਲ ਵਫਾਦਾਰ ਰਵਾਂ ਤੇ ਤੇਰੀ ਉਪਾਸਨਾ ਬੰਦਗੀ ਕਰਾਂ ਤੇ ਤੇਰੇ ਪਵਿੱਤਰ ਭੋਜ ਦੇ ਵਿੱਚ ਸ਼ਾਮਲ ਹੋ ਸਕਾਂ। ਬੋਲੋ ਹਾਲੇਲੂਇਆ। ਪਹਿਲੇ ਕੀ ਕਰੋ? ਤੋਬਾ। ਪਹਿਲੇ ਤੁਸੀਂ ਇਸ ਲਾਇਕ ਬਣੋ, ਆਪਣੇ ਆਪ ਨੂੰ ਲਾਇਕ ਬਣਾਓ। ਅੱਜ ਆਪਣੇ ਆਪ ਨੂੰ, ਜਿਵੇਂ ਪ੍ਰਭੂ ਦਾ ਬਦਨ ਪਵਿੱਤਰ, ਉਹਦਾ ਲਹੂ ਪਵਿੱਤਰ, ਇਦਾਂ ਹੀ ਤੁਸੀਂ ਵੀ ਕੀ ਹੋਵੋ, ਆਪਣੇ ਆਪ ਨੂੰ ਕੀ ਕਰੋ? ਪਵਿੱਤਰ ਰੱਖੋ। ਪਹਿਲਾ ਕੁਰਿੰਥੀਆਂ ਤਿੰਨ ਦੀ ਸੋਲਾਂ ਵਿੱਚ ਲਿਖਿਆ ਕਿ ਤੂੰ ਨਹੀਂ ਜਾਣਦਾ ਕਿ ਤੂੰ ਹੀ ਮੇਰਾ ਮੰਦਿਰ ਹੈ। ਇਹ ਪਰਮੇਸ਼ੁਰ ਦਾ ਮੰਦਿਰ ਆ। ਫਿਰ ਕਲਾਮ 'ਚ ਇਹ ਵੀ ਲਿਖਿਆ, ਜਿਹੜਾ ਇਸ ਮੰਦਿਰ ਮੰਦਿਰ ਨੂੰ ਨਾਸ ਕਰੇਗਾ, ਮੈਂ ਵੀ ਉਸ ਦਾ ਨਾਸ ਕਰ ਦਵਾਂਗਾ। ਐ ਬਣਾ ਇੱਥੇ ਬਣੋ, ਐ ਥੋੜਾ ਜਿਹਾ ਇਹਦੀ ਆਵਾਜ਼ ਘਟਾ ਕੇ ਨਾ ਮੇਰੇ ਮਾਈਕ ਦੀ ਤੇ ਬੇਸ ਬੇਸ ਵੱਲ ਲੈ ਕੇ ਜਾ। ਬੋਲ ਹਾਲੇਲੂਇਆ। ਅੱਛਾ, ਤੋਬਾ ਕਰੋ। ਅਗਲਾ ਵਚਨ ਚੱਲਾਂਗੇ।
ਯੀਸ਼ੂ ਮਸੀਹ ਦੇ ਨਾਮ ਉੱਤੇ ਬਪਤਿਸਮਾ ਲਵੇ ਤਾਂ ਪਵਿੱਤਰ ਆਤਮਾ ਦਾ ਦਾਨ ਪਾਓ।
ਹੁਣ ਯਿਸੂ ਮਸੀਹ ਦੇ ਨਾਮ ਉੱਤੇ ਬਪਤਿਸਮਾ ਲਵੋ। ਕਿਹੜੇ ਬਪਤਿਸਮੇ ਦੀ ਜ਼ਰੂਰਤ ਆ ਹੁਣ? ਪਾਣੀ ਦਾ ਤੁਸੀਂ ਬਪਤਿਸਮਾ ਲੈ ਚੁੱਕੇ ਹੋ। ਪਾਣੀ ਦਾ ਬਪਤਿਸਮਾ ਤੁਸੀਂ ਯੂਹੰਨਾ ਵਾਲਾ ਬਪਤਿਸਮਾ ਲਿਆ ਹੋਇਆ ਤੁਸੀਂ, ਪਰ ਹੁਣ ਪ੍ਰਭੂ ਯਿਸੂ ਮਸੀਹ ਦਾ ਬਪਤਿਸਮਾ ਲੈਣ ਦੀ ਜ਼ਰੂਰਤ ਆ।
ਯੂਹੰਨਾ ਨੇ ਇਹ ਕਿਹਾ ਸੀ ਕਿ ਮੈਂ ਤੇ ਤੁਹਾਨੂੰ ਪਾਣੀ ਦੇ ਨਾਲ ਬਪਤਿਸਮਾ ਦਿੰਦਾ ਹਾਂ, ਪਰ ਜਿਹੜਾ ਮੇਰੇ ਪਿੱਛੇ ਆ ਰਿਹਾ ਆ ਨਾ, ਉਹ ਤੁਹਾਨੂੰ ਪਵਿੱਤਰ ਆਤਮਾ ਦਾ ਅੱਗ ਦਾ ਬਪਤਿਸਮਾ ਕੀ ਕਰੇਗਾ? ਦਵੇਗਾ। ਪਾਣੀ ਦਾ ਤੁਸੀਂ ਬਪਤਿਸਮਾ ਲੈ ਲਿਆ ਸਾਰਿਆਂ ਨੇ, ਪਰ ਅੱਜ ਤੁਹਾਨੂੰ ਯਿਸੂ ਮਸੀਹ ਦਾ ਜਿਹੜਾ ਬਪਤਿਸਮਾ, ਜਿਹੜਾ ਯਿਸੂ ਮਸੀਹ ਦੇ ਕੋਲੋਂ ਮਿਲਦਾ, ਜਿਹੜਾ ਯਿਸੂ ਮਸੀਹ ਦੀ ਯਿਸੂ ਮਸੀਹ ਦੀ ਹਜ਼ੂਰੀ ਚੋਂ ਮਿਲਦਾ, ਉਹਦੇ ਕਦਮਾਂ ਚੋਂ ਮਿਲਦਾ, ਉਹਦੇ ਚਰਨਾਂ 'ਚ ਆ ਕੇ ਮਿਲਦਾ, ਉਹਦੇ ਕੋਲ ਆ ਕੇ ਮਿਲਦਾ, ਉਹ ਯਿਸੂ ਮਸੀਹ ਦੇ ਯਿਸੂ ਮਸੀਹ ਦਾ ਬਪਤਿਸਮਾ ਜਦੋਂ ਤੁਸੀਂ ਲਓਗੇ ਤੇ ਤੁਸੀਂ ਹੋਰ ਦੇ ਹੋਰ ਹੋ ਜਾਓਗੇ। ਤੁਹਾਡੇ ਵਿੱਚ ਤੁਸੀਂ ਭੂਤ ਕਢਾਓਗੇ ਨਹੀਂ, ਤੁਸੀਂ ਭੂਤ ਕੱਢੋਗੇ। ਤੁਹਾਡੇ 'ਚ ਬਿਮਾਰੀਆਂ ਆਉਣਗੀਆਂ ਨਹੀਂ, ਤੁਹਾਡੇ 'ਚੋਂ ਬਿਮਾਰੀਆਂ ਜਾਣਗੀਆਂ। ਤੁਹਾਡੇ ਘਰ 'ਚ ਪਰੇਸ਼ਾਨੀ ਤੁਹਾਡੇ ਕੋਲ ਕੋਹ ਕੋਹ ਤੋਂ ਡਰੇਗੀ, ਤੁਹਾਡੇ ਲਾਗੇ ਨਹੀਂ ਆਏਗੀ, ਕਿਉਂਕਿ ਤੁਹਾਡੇ ਵਿੱਚ ਯਿਸੂ ਤੇ ਯਿਸੂ ਦਾ ਅੱਗ ਵਾਲਾ ਬਪਤਿਸਮਾ ਤੁਹਾਡੇ ਨਾਲ ਆ। ਤੁਸੀਂ ਬਪਤਿਸਮਾ ਲਿਆ ਹੋਇਆ, ਤੁਸੀਂ ਪਵਿੱਤਰਤਾਈ ਤੁਹਾਡੇ ਕੋਲ ਆ, ਤੁਸੀਂ ਪਵਿੱਤਰ ਆਤਮਾ ਦੇ ਨਾਲ ਭਰੇ ਹੋਏ ਹੋ, ਤੁਸੀਂ ਪਵਿੱਤਰ ਆਤਮਾ ਪਾਇਆ ਹੋਇਆ। ਇੱਕ ਵਾਰੀ ਜ਼ੋਰ ਦੇ ਨਾਲ ਤਾੜੀ ਵਜਾ ਕੇ ਹਾਲੇਲੂਇਆ ਬੋਲਦੇ ਬੋਲਦੇ। ਹੁਣ ਤੁਹਾਨੂੰ ਯਿਸੂ ਮਸੀਹ ਵਾਲਾ ਬਪਤਿਸਮਾ ਲੈਣ ਦੀ ਜ਼ਰੂਰਤ ਆ। ਪਾਣੀ ਦਾ ਬਪਤਿਸਮਾ ਜਿਹੜਾ ਪਿਤਾ, ਪੁੱਤਰ, ਪਵਿੱਤਰ ਆਤਮਾ ਦੇ ਨਾਮ ਦੇ ਵਿੱਚ ਲਿਆ, ਪਰ ਹੁਣ ਤੁਹਾਨੂੰ ਯਿਸੂ ਮਸੀਹ ਦੇ ਕੋਲੋਂ ਬਪਤਿਸਮਾ ਲੈਣ ਦੀ ਜ਼ਰੂਰਤ ਆ। ਜਿੰਨਾ ਚਿਰ ਤੁਸੀਂ ਯਿਸੂ ਮਸੀਹ ਵਾਲਾ ਬਪਤਿਸਮਾ ਨਹੀਂ ਲਵੋਗੇ, ਤੇ ਮੇਰੇ ਪਿਆਰੇ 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 ਭੈਣ ਭਰਾਵੋ, ਜਦੋਂ ਤੁਸੀਂ ਉਹ ਬਪਤਿਸਮਾ ਲਓਗੇ ਤੇ ਤੁਸੀਂ ਹੋਰ ਦੇ ਹੋਰ ਹੋ ਜਾਓਗੇ, ਨਵੀਆਂ ਨਵੀਆਂ ਹੀ ਬੋਲੀਆਂ ਬੋਲੋਗੇ, ਨਵੀਆਂ ਨਵੀਆਂ ਬੋਲੀਆਂ ਬੋਲੋਗੇ ਤੇ ਨਵੇਂ ਨਵੇਂ ਭਜਨ ਗਾਓਗੇ, ਨਵੀਂ ਆਰਾਧਨਾ ਕਰੋਗੇ, ਨਵੇਂ ਬਣ ਜਾਓਗੇ, ਨਵੀਂ ਸਮਰੱਥ ਹੋਏਗੀ, ਨਵਾਂ ਤੁਹਾਡਾ ਘਰ ਹੋਏਗਾ, ਨਵੇਂ ਤੁਹਾਡੇ ਨਾਲ ਲੋਕ ਹੋਣਗੇ, ਨਵੇਂ ਤੁਹਾਡੇ ਦੋਸਤ ਹੋਣਗੇ, ਨਵੇਂ ਹੀ ਤੁਹਾਡੀਆਂ ਉਹ ਦੋਸਤ, ਉਹ ਸਹੇਲੀਆਂ, ਉਹ ਭੈਣਾਂ ਹੋਣਗੀਆਂ ਜਿਹੜੀਆਂ ਪਵਿੱਤਰਤਾਈ ਦੇ ਵਿੱਚ ਰਹਿੰਦੀਆਂ, ਜਿਹੜੀਆਂ ਪ੍ਰਭੂ ਯਿਸੂ ਮਸੀਹ ਨੇ ਆਪਣੇ ਲਈ ਅਲੱਗ ਕੀਤੀਆਂ। ਉਹਦਾ ਜਿਹੜਾ ਚੁਣਿਆ ਹੋਇਆ ਵੰਸ਼, ਉਹਦੇ ਜਾਜਕਾਂ ਦੀ ਮੰਡਲੀ, ਉਸ ਮੰਡਲੀ ਦੇ ਵਿੱਚੋਂ ਤੁਹਾਡੀਆਂ ਸਹੇਲੀਆਂ ਤੇ ਦੋਸਤ ਬਣ ਜਾਣਗੇ। ਕਦੋਂ ਬਣਨਗੇ? ਜਦੋਂ ਕੀ ਲਓਗੇ? ਯਿਸੂ ਵਾਲਾ ਆਤਮਾ। ਫਿਰ ਤੁਸੀਂ ਹੱਥ ਰੱਖੋਗੇ, ਰਖਾਓਗੇ ਨਹੀਂ, ਹੱਥ ਰਖਾਓਗੇ ਨਹੀਂ।
ਤੁਸੀਂ ਜਿਸ ਜਗ੍ਹਾ ਤੇ ਜਾਓਗੇ ਉਹ ਘਰ ਮੁਬਾਰਕ ਹੋ ਜਾਏਗਾ। ਜਿਸ ਘਰ 'ਚ ਤੁਹਾਡਾ ਪੈਰ ਪੈ ਜਾਏਗਾ ਉਹ ਘਰ ਪਵਿੱਤਰ ਹੋ ਜਾਏਗਾ ਤੇ ਭੂਤ ਰੋਂਦੇ ਚਿੱਲਾਉਂਦੇ ਉਸ ਘਰ ਚੋਂ ਭੱਜ ਜਾਣਗੇ। ਬੋਲੋ ਹਾਲੇਲੂਇਆ। ਉਸ ਘਰ ਚੋਂ ਕੀ ਹੋ ਜਾਣਗੇ? ਦੁਸ਼ਟ ਭੱਜ ਜਾਣਗੇ। ਹਾਲੇਲੂਇਆ ਦੀ ਆਵਾਜ਼ ਜਿੱਥੋਂ ਆਵੇ ਸ਼ੈਤਾਨ ਉੱਥੋਂ ਭੱਜ ਹੀ ਜਾਂਦਾ, ਹਨਾ? ਤੇ ਤੁਹਾਡੇ ਘਰ 'ਚ ਹਾਲੇਲੂਇਆ ਦੀ ਆਵਾਜ਼ ਆਊ ਤੇ ਸ਼ੈਤਾਨ ਜਾਊ। ਤੇ ਜਦੋਂ ਹਾਲੇਲੂਇਆ ਦੀ ਆਵਾਜ਼ ਆ ਹੀ ਨਹੀਂ ਰਹੀ, ਆ ਕਾਹਦੀ ਰਹੀ ਆ? ਮੈਂ ਤੇਰੀ ਲੱਤ ਤੋੜ ਦੇਣੀ, ਮੈਂ ਤੈਨੂੰ ਚਿਮਟਾ ਮਾਰਨਾ ਈ, ਮੈਂ ਤੇਰਾ ਵੇਖਾਂ ਮੂੰਹ ਫੀਨਾ ਕਰ ਦੇਣਾ ਈ, ਮੈਂ ਤੈਨੂੰ ਆਪਣੇ ਭਰਾਵਾਂ ਕੋਲ ਚਿੱਟਿਆਂ ਕਰਾਉਣਾ ਈ। ਬੋਲੋ ਹਾਲੇਲੂਇਆ। ਕਾਫੀ ਦੇਰ ਦੀ ਗੱਲ ਆ, ਮੇਰੇ ਗੁਰੂ ਪਾਸਟਰ ਦੈਤ ਜੀ ਉਹ ਇਹ ਗੱਲ ਨੂੰ ਬਹੁਤ ਹੀ ਤਰੀਕੇ ਦੇ ਨਾਲ ਸਿਖਾਉਂਦੇ ਆ। ਖੈਰ ਉਹਨਾਂ ਦਾ ਤਰੀਕਾ ਹੀ ਅਸੀਂ, ਸਾਡੇ ਕੋਲ ਉਹ ਤਰੀਕਾ ਨਹੀਂ ਹੈ। ਗੁਰੂ ਗੁਰੂ ਹੁੰਦਾ ਤੇ ਚੇਲਾ ਚੇਲਾ ਹੀ ਹੁੰਦਾ ਹੈ, ਹਨਾ? ਮੇਰੇ ਗੁਰੂ ਜੀ ਪਾਸਟਰ ਦੈਤ ਜੀ ਉਹ ਸਾਨੂੰ ਇੱਕ ਗੱਲ ਸਿਖਾਉਂਦੇ ਹੁੰਦੇ ਸੀ ਕਿ ਬੰਦਗੀ ਦੇ ਵਿੱਚ ਬੋਲਦੇ ਹੁੰਦੇ ਸੀ ਵੀ ਮੇਰਾ ਖਿਆਲ ਬਾਲੇਵਾਲ ਦੀ ਗੱਲ ਹੈ। ਇਹ ਦੱਸਦੇ ਹੁੰਦੇ ਸੀ ਕਿ ਇੱਕ ਵਾਰੀ ਇੱਕ ਫੋਨ ਆਇਆ, ਉਦੋਂ ਮੋਬਾਈਲ ਫੋਨ ਨਹੀਂ ਸੀ, ਦੂਜੇ ਫੋਨ ਹੁੰਦੇ ਸੀ। ਕਹਿੰਦੇ ਜੀ ਫੋਨ ਆਇਆ ਮੈਨੂੰ, ਕਹਿੰਦੇ ਜੀ ਉਹਦੇ ਘਰ ਵਾਲਾ ਕਹਿੰਦਾ ਵੀ ਤੁਹਾਡੀ ਭੈਣ ਤੇ ਪਾਸਟਰ ਜੀ ਨਹੀਂ ਜੇ ਕਹਿਣਾ ਮੰਨਦੀ, ਤੁਹਾਡੀ ਭੈਣ ਇਸ ਤਰ੍ਹਾਂ ਕਰਦੀ ਜੇ, ਤੁਹਾਡੀ ਭੈਣ ਇਸ ਤਰ੍ਹਾਂ ਕਰਦੀ ਜੇ। ਮੈਂ ਕਿਹਾ ਭਰਾ ਭੈਣ ਤੇ ਮੇਰੀ ਹੈਗੀ ਆ। ਮਤਲਬ ਪਾਸਟਰ ਜੀ ਨੇ ਕਿਹਾ, ਪਾਸਟਰ ਜੀ ਵੈਸੇ ਬੜਾ ਪਿਆਰ ਕਰਦੇ, ਹਰ ਇੱਕ ਨਾਲ ਪਿਆਰ ਕਰਦੇ ਸੀ। ਉਹ ਭੈਣਾਂ ਨੂੰ ਲਿਬੜੀਆਂ ਤਿਬੜੀਆਂ ਨੂੰ ਜੱਫੀ ਪਾ ਲੈਂਦੇ ਸੀ। ਬੋਲੋ ਹਾਲੇਲੂਇਆ। ਇੰਨਾ ਪਿਆਰ ਸੀ ਉਹਨਾਂ ਦੇ ਵਿੱਚ। ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਜਦੋਂ ਹੀ ਉਹਨੇ ਕਿਹਾ ਤੇ ਕਹਿੰਦੇ ਜੀ ਪਾਸਟਰ ਜੀ ਘਰ ਆਇਓ। ਪਾਸਟਰ ਜੀ ਨੇ ਉਹਨਾਂ ਦੋਨਾਂ ਜੀਆਂ ਨੂੰ ਬੈਠ ਕੇ ਸਮਝਾਇਆ। ਉਹਦੀ ਸੱਸ ਵੀ ਬੈਠੀ, ਉਹਦਾ ਉਹਦਾ ਸਹੁਰਾ ਵੀ, ਜਿੰਨਾ ਪੂਰਾ ਪਰਿਵਾਰ ਬਹਿ ਗਿਆ। ਜਦੋਂ ਬੈਠ ਗਿਆ ਤੇ ਉਹਨੇ ਸਭ ਤੋਂ ਪਹਿਲੇ ਉਹਦੇ ਘਰ ਵਾਲੇ ਨੂੰ ਕਿਹਾ, ਮੰਗ ਮਾਫੀ ਓਏ, ਮਾਫੀ ਮੰਗ, ਤੁਸੀਂ ਪ੍ਰਭੂ ਦੇ ਧੀਆਂ ਪੁੱਤਰੋ ਤੋਬਾ ਕੀਤੀ, ਬਪਤਿਸਮਾ ਲਿਆ, ਸ਼ਰ੍ਹਾ ਦੇ ਵਿੱਚ ਬੈਠਦੇ ਹੋ, ਤੁਹਾਨੂੰ ਅਕਲ ਨਹੀਂ ਆ? ਮੈਂ ਤੇ ਤੁਹਾਨੂੰ ਇਹ ਗੱਲਾਂ ਸਿਖਾਈਆਂ ਨਹੀਂ ਲੜਾਈ ਵਾਲੀਆਂ, ਹੈਂ? ਤੁਹਾਡੇ ਚ ਲੜਾਈ ਤਾਂ ਹੋਣੀ ਨਹੀਂ ਚਾਹੀਦੀ, ਕਿਉਂਕਿ ਤੁਸੀਂ ਤੋਬਾ ਕੀਤੀ ਹੋਈ ਆ, ਬਪਤਿਸਮਾ ਲਿਆ ਹੋਇਆ, ਤੁਸੀਂ ਅਲੱਗ ਕੀਤੇ ਹੋਏ ਹੋ।
ਤੁਸੀਂ ਪਰਮੇਸ਼ਰ ਦੀ ਪਰਜਾ ਹੋ, ਉਹ ਵੀ ਪਵਿੱਤਰ ਕੌਮ ਹੋ। ਉਹਨੇ ਮਾਫੀ ਮੰਗ ਲਈ, ਉਹਨੇ ਹੁਕਮ ਮੰਨ ਲਿਆ। ਅਜੇ ਮੈਂ ਕਹਿਣਾ ਹੀ, ਉਹ ਭੈਣ ਕਹਿੰਦੀ ਸਭ ਤੋਂ ਵੱਧ ਚਿੱਟੇ ਕੱਪੜੇ ਪਾ ਕੇ ਬਾਈਬਲ ਫੜ ਕੇ ਸਭ ਤੋਂ ਪਹਿਲੇ ਆਉਂਦੀ ਹੁੰਦੀ ਸੀ। ਉਹ ਪਤਾ ਕੀ ਕਹਿੰਦੀ? ਪਾਸਟਰ ਜੀ, ਮੈਨੂੰ ਨਾ ਕੁਝ ਵੀ ਕਿਹੋ, ਮੈਨੂੰ ਨਾ ਕਿਹੋ, ਮੈਂ ਇਹਦਾ ਨਹੀਂ ਜੇ ਖਹਿੜਾ ਛੱਡਣਾ ਜਿੰਨਾ ਚਿਰ ਮੈਂ ਆਪਣੇ ਭਰਾਵਾਂ ਦੇ ਕੋਲੋਂ ਇਹਨੂੰ ਚਿੱਟਿਆਂ ਨਾ ਨਾ ਕਰਾਇਆ, ਓਨਾ ਚਿਰ ਮੈਂ ਇਹਦਾ ਖਹਿੜਾ ਛੱਡਣ ਵਾਲੀ। ਪਾਸਟਰ ਜੀ ਨੇ ਹੱਸਦੇ ਹੱਸਦੇ ਹੋਏ ਮੂੰਹ ਤੋਂ ਮਜ਼ਾਕ 'ਚ ਕਿਹਾ, ਨੀ ਕੁੜੀਏ, ਅੱਗੇ ਤੇ ਅੱਗੇ ਹੀ ਬੜਾ ਚਿੱਟਾ ਸਗੋਂ ਤੂੰ ਕਾਲੀ ਆ, ਚਿੱਟੀ ਦੇ ਚਿੱਟਿਆਂ ਤੇ ਤੈਨੂੰ ਹੋਣ ਦੀ ਲੋੜ ਆ। ਬੋਲੋ ਹਾਲੇਲੂਇਆ। ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਜਿਹੜੇ ਮੰਨ ਲੈਂਦੇ ਨੇ ਭਲਾ ਉਹਦਾ ਹੁੰਦਾ। ਉਹ ਨਹੀਂ ਮੰਨੀ, ਹਾਰ ਕੇ ਉਹਨਾਂ ਦਾ ਆਪੋ ਚੋਦੀ ਕੀ ਹੋ ਗਿਆ, ਛੋਟੀ ਜਿਹੀ ਗੱਲ ਤੋਂ ਹੀ। ਇਸ ਕਰਕੇ ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਸਮਝਣ ਦੀ ਜ਼ਰੂਰਤ ਆ ਤੁਹਾਨੂੰ ਤੇ ਸਿੱਖਣ ਦੀ ਵੀ ਜ਼ਰੂਰਤ ਆ। ਇੱਥੇ ਅਗਲੇ ਵਚਨ 'ਚ ਕੀ ਲਿਖਿਆ?
ਕਿਉਂਕਿ ਇਹ ਇਕਰਾਰ ਤੁਹਾਡੇ ਔਰ ਤੁਹਾਡੇ ਬਾਲਕਾਂ ਦੇ ਨਾਲ ਹੈ
ਇਹ ਇਕਰਾਰ ਤੁਹਾਡੇ ਨਾਲ ਤੇ ਤੁਹਾਡੇ ਬਾਲਕਾਂ ਦੇ ਨਾਲ ਹੋਵੇ,
ਅਤੇ ਉਹਨਾਂ ਸਭਨਾਂ ਨਾਲ ਜਿਹੜੇ ਦੂਰ ਹਨ, ਜਿਨ੍ਹਾਂ ਨੂੰ
ਇਹਨਾਂ ਸਭਨਾਂ ਦੇ ਨਾਲ ਜਿਹੜੇ ਪ੍ਰਭੂ ਤੋਂ ਦੂਰ ਹਨ। ਇਹ ਹੁਣ ਤੁਹਾਡੇ ਤੇ ਵੀ ਆ ਗਿਆ ਵਚਨ, ਜਿਹੜੇ ਅਜੇ ਪ੍ਰਭੂ ਤੋਂ ਦੂਰ ਹਨ। ਇਹ ਜਿਹੜਾ ਇਕਰਾਰ ਆ ਨਾ, ਜਿਹੜਾ ਵਚਨ ਦੱਸਿਆ ਗਿਆ, ਤੁਹਾਡੇ ਲਈ ਵੀ ਆ। ਕਿੰਨਾਂ ਦੇ ਲਈ ਆ? ਤੁਹਾਡੇ ਲਈ ਵੀ ਆ। ਅਗਲਾ ਵਚਨ ਆ।
ਜਿਨ੍ਹਾਂ ਨੂੰ ਪ੍ਰਭੂ ਸਾਡਾ ਪਰਮੇਸ਼ਰ ਆਪਣੇ ਕੋਲ ਬੁਲਾਵੇ।
ਅੱਛਾ, ਹੁਣ ਇੱਥੇ ਲਿਖਿਆ ਜਿੰਨਿਆਂ ਨੂੰ ਸਾਡਾ ਯਿਸੂ ਮਸੀਹ ਕੋਲ ਬੁਲਾਵੇ। ਹੁਣ ਤੁਹਾਨੂੰ ਨਹੀਂ ਬੁਲਾਇਆ ਯਿਸੂ ਨੇ, ਤੁਹਾਨੂੰ ਵੀ ਬੁਲਾਇਆ ਨਾ। ਉੱਚੀ ਬੋਲੋ, ਬੁਲਾਇਆ ਕਿ ਨਹੀਂ? ਇੱਥੇ ਲਿਖਿਆ ਜਿਨ੍ਹਾਂ ਨੂੰ ਯਿਸੂ ਆਪਣੇ ਕੋਲ ਬੁਲਾਵੇ। ਤੁਸੀਂ ਆਪਣੀ ਮਰਜ਼ੀ ਦੇ ਨਾਲ ਨਹੀਂ ਆਏ। ਅੱਜ ਤੁਸੀਂ ਪ੍ਰਭੂ ਦੇ ਚਰਨਾਂ 'ਚ ਬੈਠੇ ਹੋ ਤੇ ਇਹ ਯਿਸੂ ਦਾ ਬੁਲਾਵਾ ਏ, ਇਹ ਯਿਸੂ ਦਾ ਸੱਦਾ ਏ। ਉਹਦੇ ਸੱਦੇ ਤੇ ਤੁਸੀਂ ਆਏ ਹੋ, ਤੁਹਾਨੂੰ ਖੁਦ ਪ੍ਰਭੂ ਨੇ ਬੁਲਾਇਆ। ਇੱਕ ਵਾਰੀ ਜ਼ੋਰ ਦੇ ਨਾਲ ਆਮੀਨ ਬੋਲਣਾ, ਉੱਚੀ ਆਵਾਜ਼ ਨਾਲ ਬੋਲੋ ਆਮੀਨ। ਪ੍ਰਭੂ ਨੇ ਤੁਹਾਨੂੰ ਬੁਲਾਇਆ। ਇਸ ਕਲਾਮ 'ਚ ਲਿਖਿਆ ਜਿਹਨੂੰ ਪ੍ਰਭੂ ਆਪਣੇ ਕੋਲ ਬੁਲਾਵੇ। ਅੱਗੇ ਕੀ ਲਿਖਿਆ?
ਅਤੇ ਹੋਰ ਵੀ ਬਹੁਤੀਆਂ ਗੱਲਾਂ ਨਾਲ ਉਹਨੇ ਸਾਖੀ ਦਿੱਤੀ। ਅਤੇ
ਹੋਰ ਵੀ ਬਹੁਤ ਸਾਰੀਆਂ ਗੱਲਾਂ ਨੇ ਔਰ ਹੋਰ ਵੀ ਬਹੁਤ ਸਾਰੀਆਂ ਗੱਲਾਂ ਦੇ ਨਾਲ ਖੁਦਾ ਦੇ ਸੇਵਕ ਨੇ ਸਾਖੀ ਦਿੱਤੀ। ਉਹਨਾਂ ਨੂੰ ਕਿਹਾ ਕਿ ਮੁੜਿਓ, ਭੈੜਿਆਂ ਰਾਹਾਂ ਤੋਂ ਮੁੜੋ, ਭੈੜੀਆਂ ਗੱਲਾਂ ਤੋਂ ਮੁੜੋ, ਤੋਬਾ ਕਰੋ ਤੇ ਬਪਤਿਸਮਾ ਲਓ।
ਤਦ ਪ੍ਰਭੂ ਦੀ ਹਜ਼ੂਰੀ ਚੋਂ ਤੁਹਾਡੇ ਲਈ ਸੁੱਖ ਦੇ ਦਿਨ ਆਉਣਗੇ। ਸੁੱਖ ਦੇ ਦਿਨ ਕਦੋਂ ਆਉਂਦੇ ਨੇ? ਜਦੋਂ ਅਸੀਂ ਆਪਣੇ ਪਾਪਾਂ ਦਾ ਇਕਰਾਰ ਕਰਦੇ ਹਾਂ ਤੇ ਮਾਫੀ ਮੰਗਦੇ ਹਾਂ ਤੇ ਤੋਬਾ ਕਰਕੇ ਬਪਤਿਸਮਾ ਲੈ ਲੈਂਦੇ ਹਾਂ, ਤੇ ਫਿਰ ਪ੍ਰਭੂ ਕਹਿੰਦਾ ਤੁਹਾਡੇ ਘਰ 'ਚ ਕੀ ਆਉਣਗੇ ਹੁਣ? ਸੁੱਖ ਦੇ। ਤੋਬਾ ਤੂੰ ਕਰ ਲੈ ਬੰਦਿਆ, ਸੁੱਖ ਦੇ ਦਿਨ ਆ ਜਾਣਗੇ, ਹਨਾ? ਕੀ ਆਉਣਗੇ? ਤੋਬਾ ਕਰਨ ਦੇ ਨਾਲ ਕੀ ਹੁੰਦਾ? ਸੁੱਖ ਦੇ ਦਿਨ ਆਉਂਦੇ ਨੇ, ਦੁੱਖ ਦੇ ਦਿਨ ਚਲੇ ਜਾਂਦੇ ਨੇ, ਬਿਮਾਰੀ ਚਲੀ ਜਾਂਦੀ ਆ, ਪਰੇਸ਼ਾਨੀ ਚਲੀ ਜਾਂਦੀ ਆ। ਉਦੋਂ ਜਾਂਦੀ ਆ ਕਿ ਜਦੋਂ ਅਸੀਂ ਪਾਪਾਂ ਨੂੰ ਮੰਨ ਕੇ ਛੱਡ ਦੇਣੇ। ਅੱਛਾ, ਆਖਰੀ ਵਚਨ ਪੜ੍ਹਦੇ ਹੋ।
ਅਤੇ ਹੋਰ ਵੀ ਬਹੁਤੀਆਂ ਗੱਲਾਂ ਨਾਲ ਉਹਨਾਂ ਨੇ ਸਾਖੀ ਦਿੱਤੀ।
ਹੋਰ ਵੀ ਬਹੁਤ ਸਾਰੀਆਂ ਗੱਲਾਂ ਨੇ ਔਰ ਗੱਲਾਂ ਦੇ ਨਾਲ ਸਾਖੀ ਦਿੱਤੀ,
ਅਤੇ ਉਪਦੇਸ਼ ਕੀਤਾ,
ਉਪਦੇਸ਼ ਦਿੱਤਾ।
ਭਈ ਆਪਣੇ ਆਪ ਨੂੰ ਇਸ ਕੱਬੀ ਪੀੜ੍ਹੀ ਤੋਂ।
ਹੁਣ ਸੁਣੋ, ਸੁਣਨ ਵਾਲੀ ਗੱਲ ਬਹੁਤ ਖਾਸ ਜੇ। ਤੁਸੀਂ ਕੀ ਕਰੋ? ਆਪਣੇ ਆਪ ਨੂੰ ਇਹ ਕੱਬੀ ਪੀੜ੍ਹੀ ਤੋਂ ਬਚ ਕੇ ਰਹੋ ਤੇ ਬਚਾਓ ਆਪਣੇ ਆਪ ਨੂੰ। ਇਹ ਕੱਬੀ ਪੀੜ੍ਹੀ, ਕੱਬੇ ਲੋਕ, ਲੜਾਈਆਂ ਕਰਨ ਵਾਲੇ, ਝਗੜੇ ਕਰਨ ਵਾਲੇ, ਬੁੱਤ ਪ੍ਰਸਤੀ ਕਰਨ ਵਾਲੇ, ਬੁਰੇ ਬੁਰੇ ਕੰਮ ਕਰਨ ਵਾਲੇ, ਠੱਗੀਆਂ ਮਾਰਨ ਵਾਲੇ, ਵਿਆਜ ਦੇ ਉੱਤੇ ਪੈਸਾ ਠੋਕ ਕੇ ਲੈਣ ਵਾਲੇ, ਹਨਾ? ਪ੍ਰਭੂ ਕਹਿੰਦਾ ਇਹ ਕੱਬੀ ਪੀੜ੍ਹੀ ਆ, ਇਹਨਾਂ ਇਸ ਪੀੜ੍ਹੀ ਤੋਂ ਕੀ ਕਰੋ? ਬਚ ਜਾਓ, ਬਚੋ, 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 ਬਚੋ। ਯਿਸੂ ਦਾ ਸੁਭਾਅ ਜਿਹੜਾ ਨਾ ਬਹੁਤ ਹੀ ਮਿੱਠਾ ਨਹੀਂ ਆ। ਬੋਲੋ ਹਾਲੇਲੂਇਆ। ਉਹ ਅੱਗ ਭਸਮ ਕਰਨ ਵਾਲੀ ਅੱਗ ਆ। ਮਿੱਠਾ ਨਾਮ ਯਹੋਵਾ ਦਾ ਮਿੱਠਾ ਨਹੀਂ ਆ, ਉਹ ਭਸਮ ਕਰਨ ਵਾਲੀ ਅੱਗ ਆ। ਉਹ ਜਿਹੜਾ ਨਹੀਂ ਨਾ ਮੰਨਦਾ ਤੇ ਉਹਨੂੰ ਕੀ ਕਰ ਦਿੰਦਾ? ਭਸਮ ਵੀ ਕਰ ਦਿੰਦਾ। ਅੱਛਾ, ਅਗਲਾ ਵਚਨ ਪੜਾਂਗੇ ਹੁਣ ਜਲਦੀ ਜਲਦੀ।